ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣੇ ਆ ਜੀ ਅੱਜ banana Shake, ਬਹੁਤ ਹੀ ਟੇਸਟੀ ਤੇ ਹੈਲਦੀ ਬਣਦਾ ਆ। ਤੇ ਬਣਾਉਣੇ ਆ ਆਪਾਂ ਇਹ banana Shake. ਅੱਜ ਆਪਾਂ ਬਣਾਵਾਂਗੇ ਜੀ banana Shake ਬਣਾਵਾਂਗੇ, ਜੋ ਕਿ ਬਹੁਤ ਹੀ ਹੈਲਦੀ ਹੁੰਦਾ ਆ। ਤੇ banana Shake ਬਣਾਉਣ ਲਈ ਮੈਂ ਇੱਕ ਕੇਲਾ ਲਿਆ ਆ ਤੇ ਦੋ ਮੈਂ ਖਜੂਰਾਂ ਲਈਆਂ ਆ ਤੇ ਪੰਜ ਛੇ ਮੈਂ ਜਿਹੜੇ ਆ ਬਦਾਮ ਲੈ ਲਏ ਆ। ਇਹਨਾਂ ਨੂੰ ਮੈਂ ਛਿੱਲ ਕੇ ਲਿਆ ਆ ਬਦਾਮਾਂ ਨੂੰ। ਤੇ ਇਹਨਾਂ ਨੂੰ ਆਪਾਂ ਜਿਹੜਾ ਆ, ਜੇ ਤੁਸੀਂ ਨਹੀਂ ਭੇਤੇ ਤੇ ਉਸੇ ਟਾਈਮ ਮਤਲਬ ਕਿ ਗਰਮ ਕਰਕੇ ਪਾਣੀ ਦੇ ਵਿੱਚ ਤੇ ਇਹਨਾਂ ਦੀ ਛਿਲਕਾ ਜਿਹੜਾ ਆ ਉਹ ਲਾਹ ਸਕਦੇ ਆ। ਤੇ ਥੋੜ੍ਹਾ ਜਿਹਾ ਆਪਾਂ ਗਾਰਨਿਸ਼ ਲਈ ਉੱਪਰ ਬਦਾਮ ਲਏ ਆ, ਕਤਰਨ ਇਹ ਪੀਸ ਕਰ ਲਏ, ਤੇ ਥੋੜ੍ਹਾ ਜਿਹਾ ਮੇਰੇ ਕੋਲ ਪਿਸਤਾ ਆ। ਤੇ ਆਪਾਂ ਜਿਹੜਾ ਆ ਬੋਇਲ ਦੁੱਧ ਲਿਆ ਆ ਮੈਂ, ਤੇ ਦੁੱਧ ਨੂੰ ਉਬਾਲ ਕੇ ਇਹਦੇ ਵਿੱਚ ਆਪਾਂ ਜਿਹੜਾ ਆ ਗੁੜ ਪਾਇਆ ਆ, ਤੇ ਹੋਰ ਆਪਾਂ ਖੰਡ ਨਹੀਂ ਪਾਵਾਂਗੇ ਇਹਦੇ ਵਿੱਚ। ਤੇ ਇਹਦੇ ਵਿੱਚ ਆਪਾਂ ਗੁੜ ਵਾਲਾ ਦੁੱਧ ਆ, ਇਹ ਬੋਇਲ ਕਰਕੇ ਜਿਹੜਾ ਆ ਆਪਾਂ ਠੰਡਾ ਕੀਤਾ ਆ ਇਹਨੂੰ। ਤੇ ਹੁਣ ਆਪਾਂ ਕੇਲਾ ਜਿਹੜਾ ਆ ਇਹਨੂੰ ਆਪਾਂ ਪੀਸ ਕਰ ਲੈਂਦੇ ਆ, ਇਹਨੂੰ ਆਪਾਂ ਛਿੱਲ ਲੈਂਦੇ ਆ। ਤੁਸੀਂ ਜਿੰਨਾ ਵੀ ਜਿਹੜਾ ਆ ਮਿਲਕ ਸ਼ੇਕ ਬਣਾਉਣਾ ਆ ਉਸ ਹਿਸਾਬ ਨਾਲ ਜਿਹੜਾ ਆਪਣਾ ਲੈ ਲਓ। ਮੈਂ ਬਲੈਂਡਰ ਵਿੱਚ ਕਰੂੰਗੀ, ਗ੍ਰਾਈਂਡਰ 'ਚ ਨਹੀਂ ਕਰਨਾ। ਮੈਂ ਬਲੈਂਡਰ ਦੇ ਨਾਲ ਇਹਨੂੰ ਜਿਹੜਾ ਆ ਪੀਸਾਂਗੇ। ਤੇ ਇਹਨੂੰ ਹੁਣ ਮੈਂ ਜਿਹੜੇ ਆ ਪੀਸ ਕਰ ਲਵਾਂਗੀ, ਕਿਉਂਕਿ ਫਿਰ ਪੀਸਣਾ ਜਿਹੜਾ ਆ ਉਹ ਆਪਾਂ ਨੂੰ ਸੌਖਾ ਰਹਿੰਦਾ ਆ। ਇਹਦੇ ਆਪਾਂ ਸਾਰੇ ਪੀਸ ਕਰ ਲਾਂਗੇ। ਇੱਕ ਦੋ ਕੁ ਪੀਸ ਜਿਹੜੇ ਆ ਮੈਂ ਬਾਅਦ ਇਹਨਾਂ ਨੂੰ ਬਾਹਰ ਰੱਖ ਲਵਾਂਗੀ। ਤੁਸੀਂ ਜਿੰਨਾ ਕੁ ਆਪਣਾ ਮਿਲਕ ਸ਼ੇਕ ਜਿੰਨੇ ਗਲਾਸ ਬਣਾਉਣੇ ਆ ਓਨੇ ਕੁ ਜਿਹੜਾ ਆ ਆਪਣਾ ਦੁੱਧ ਤੇ ਸਮਾਨ ਜਿਹੜਾ ਉਸ ਹਿਸਾਬ ਨਾਲ ਆਪਣਾ ਲੈ ਲਓ। ਮੈਂ ਦੋ ਖਜੂਰਾਂ ਲਈਆਂ ਆ, ਤੁਸੀਂ ਜਿੰਨੀਆਂ ਖਜੂਰਾਂ ਪਾਉਣੀਆਂ ਚਾਹੁੰਦੇ ਓਨੀਆਂ ਪਾ ਸਕਦੇ ਆ। ਤੇ ਹੁਣ ਆਪਾਂ ਜਿਹੜੇ ਬਦਾਮ ਆ ਇਹਨਾਂ ਨੂੰ ਵੀ ਵਿੱਚ ਪਾ ਲਾਂਗੇ, ਤੇ ਖਜੂਰਾਂ ਦੀਆਂ ਜਿਹੜੀਆਂ ਗੁਠਲੀਆਂ ਕੱਢ ਕੇ ਇਹ ਪਾਵਾਂਗੇ। ਇਹ ਮੈਂ ਸੌਫਟ ਜਿਹੀਆਂ ਜਿਹੜੀਆਂ ਲਈਆਂ, ਧੋ ਲਿਆ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ, ਤੇ ਇਹਨਾਂ ਦੇ ਬੀਜ ਜਿਹੜੇ ਉਹ ਕੱਢ ਲੈਣੇ ਆ। ਤੇ ਹੁਣ ਆਪਾਂ ਇਹਨਾਂ ਨੂੰ ਬਲੈਂਡ ਕਰ ਲਾਂਗੇ ਬਲੈਂਡਰ ਦੇ ਨਾਲ। ਥੋੜਾ ਜਿਹਾ ਆਪਾਂ ਇਹਦੇ ਵਿੱਚ ਜਿਹੜਾ ਆ ਦੁੱਧ ਪਾਵਾਂਗੇ, ਥੋੜਾ ਜਿਹਾ ਪਾ ਲਵਾਂਗੇ ਪਹਿਲਾਂ, ਇੱਕਦਮ ਸਾਰਾ ਦੁੱਧ ਨਹੀਂ ਪਾਵਾਂਗੇ ਕਿਉਂਕਿ ਫਿਰ ਇਹ ਇਹਦੇ ਵਿੱਚ ਜਿਹੜੇ ਪੀਸ ਆ ਉਹ ਰਹਿ ਜਾਂਦੇ ਆ। ਤੇ ਆਪਾਂ ਇੱਕਦਮ ਜਿਹੜਾ ਆ ਇਹਨੂੰ ਬਰੀਕ ਪੀਸ ਲਾਂਗੇ।